ਹਾਂਜੀ ਸਾਥੀਓ, ਅੱਜ ਕੋਸ਼ਿਸ਼ ਕਰਦੇ ਹਾਂ ਕਿ ਇਸ ਸੰਬੰਧਿਤ ਕਿਤਾਬ ਦੇ ਦੋ ਭਾਗ ਇਕੱਠੇ ਪੜ੍ਹ ਲਈਏ, ਕਿਉਂਕਿ ਜਿਹੜਾ ਸੱਤਵਾਂ ਭਾਗ ਹੈ ਟੈਂਕ ਡਿਜ਼ਾਈਨ, ਉਹ ਜਰਾ ਛੋਟਾ ਹੈ। ਹਾਂਜੀ, ਭਾਗ ਸੱਤਵਾਂ ਟੈਂਕ ਡਿਜ਼ਾਈਨ। 1942 ਦੀ ਬਹਾਰ ਰੁੱਤੇ ਸਾਡੇ ਡਿਜ਼ਾਈਨਕਾਰ ਘੜਨਹਾਰੇ ਟੈਂਕ ਦਾ ਇੱਕ ਨਵਾਂ ਰੂਪ ਲੈ ਆਏ। ਬਹੁਤੇ ਟੈਂਕ ਨਾ ਹੋਣ ਕਰਕੇ ਅਸੀਂ ਨੁਕਸਾਨ ਝੱਲ ਰਹੇ ਸੀ। ਨਵੇਂ ਟੈਂਕ ਨੂੰ ਕ੍ਰੈਮਲਿਨ ਵਿਖੇ ਲਿਆਂਦਾ ਗਿਆ, ਜਿੱਥੇ ਸਟਾਲਿਨ ਸਮੇਤ ਮਾਹਰਾਂ ਨੇ ਇਹਦੇ 'ਚ ਕਮਜ਼ੋਰੀਆਂ, ਦਰਪੇਸ਼ ਆਉਣ ਵਾਲੇ ਸੰਭਾਵੀ ਸਿਆਪੇ ਅਤੇ ਆਪਣੇ ਵਿਰੋਧੀਆਂ ਦੇ ਮੁਕਾਬਲੇ ਸਾਡੇ ਟੈਂਕ ਕਿੱਥੇ ਕੁ ਹਨ ਅਤੇ ਕਿੰਨੇ ਕੁ ਤਕੜੇ ਹਨ ਆਦਿ ਬਾਰੇ ਗੱਲਬਾਤ ਕੀਤੀ। ਟੈਂਕ ਦਾ ਡਿਜ਼ਾਈਨ ਵਧੀਆ ਸੀ, ਪਰ ਇਹਦੇ 'ਚ ਇੱਕ ਕਮਜ਼ੋਰੀ ਪਈ ਸੀ। ਡਿਜ਼ਾਈਨਰ ਅਨੁਸਾਰ ਤਿੰਨ ਚਾਰ ਗੋਲੇ ਦਾਗਣ ਤੋਂ ਬਾਅਦ ਟੈਂਕ ਨੂੰ ਅਗਲੇ ਗੋਲੇ ਦਾਗਣ ਲਈ ਉਸੇ ਥਾਂ 'ਤੇ ਰੋਕ ਕੇ ਰੱਖਣਾ ਪੈਂਦਾ ਸੀ ਅਤੇ ਫਿਰ ਅੱਗੇ ਤੋਰਨਾ ਪੈਂਦਾ ਸੀ। ਸਟਾਲਿਨ ਇਸ ਗੱਲ ਨਾਲ ਬਿਲਕੁਲ ਵੀ ਮੁਤਾਫਿਕ ਨਹੀਂ ਸੀ ਅਤੇ ਉਹਨੇ ਤੋਪ ਗੋਲਿਆਂ ਦੇ ਜਨਰਲ ਨੂੰ ਪੁੱਛਿਆ ਕਿ ਇਹਦੇ ਨਾਲ ਤਾਂ ਖੜ੍ਹੇ ਟੈਂਕ ਨੂੰ ਜਰਮਨਾਂ ਵੱਲੋਂ ਨਿਸ਼ਾਨਾ ਬਣਾਇਆ ਜਾਣਾ ਕਿਤੇ ਸੌਖਾ ਹੈ। ਡਿਜ਼ਾਈਨਰ ਪਰੇਸ਼ਾਨ ਹੋ ਗਿਆ, ਪਰ ਸਟਾਲਿਨ ਨੇ ਉਸ ਨੂੰ ਪੁੱਛਿਆ, ਟੈਂਕ ਵਿਚਲੀਆਂ ਇਹ ਕਮਜ਼ੋਰੀਆਂ ਦੂਰ ਕਰਨ ਨੂੰ ਕਿੰਨਾ ਸਮਾਂ ਲੱਗੂ? ਕਾਮਰੇਡ ਸਟਾਲਿਨ, ਇੱਕ ਮਹੀਨਾ। ਤੈਨੂੰ 3 ਮਹੀਨੇ ਦਿੱਤੇ, ਸਾਨੂੰ ਢਾਹ ਨਾ ਲਾ ਬੈਠੀਂ। ਮੁਹਾਜ਼ ਨੂੰ ਬਹੁਤ ਹੀ ਤੱਦੀ ਨਾਲ ਇੱਕ ਅਜਿਹਾ ਟੈਂਕ ਚਾਹੀਦਾ ਜਿਹੜਾ ਤੁਰਿਆ ਜਾਂਦਾ ਵੀ ਗੋਲੇ ਵਰ੍ਹਾਉਂਦਾ ਹੋ ਜਾਵੇ। ਉਸ ਟੈਂਕ ਕਮਾਂਡਰ ਦੀ ਗੱਲ 'ਚ ਦਮ ਹੈ। ਉਹਦੀ ਗੱਲ ਮੰਨ ਲੈ। ਉਹਦੀ ਜ਼ਿੰਦਗੀ ਅਤੇ ਉਹਦੇ ਸਾਥੀਆਂ ਦੀ ਸਲਾਮਤੀ ਇਸ ਨਵੇਂ ਟੈਂਕ ਦੇ ਹੀ ਆਸਰੇ ਹੈ। ਇਸ ਤੋਂ ਬਾਅਦ ਸਟਾਲਿਨ ਜੰਗ ਦੌਰਾਨ ਜ਼ਬਤ ਕੀਤੇ ਗਏ ਜਰਮਨ ਜੰਗੀ ਸਾਜ਼ੋ ਸਮਾਨ ਦਾ ਮੁਆਇਨਾ ਕਰਨ ਲਈ ਗੋਰਕੀ ਪਾਰਕ ਚਲਾ ਗਿਆ। ਉਸਨੇ ਜਨਰਲ ਖਮੇਲਨਿਤਸਕੀ ਨੂੰ ਪੁੱਛਿਆ ਕਿ ਕੀ ਅਸੀਂ ਜਰਮਨ ਤਕਨੀਕ 'ਚੋਂ ਕੁਝ ਆਪਣੀ ਵਰਤੋਂ 'ਚ ਲਿਆ ਸਕਦੇ ਹਾਂ? ਸਟਾਲਿਨ ਦੀ ਦਿਲਚਸਪੀ ਇੱਕ ਨਿੱਕੀ ਜਿਹੀ ਚੱਕਵੀਂ ਤੋਪ ਬਣਾਉਣ 'ਚ ਸੀ। ਕੀ ਆਪਣੇ ਤੌਰ 'ਤੇ ਹੀ ਇਹ ਬਣਾਈ ਜਾ ਸਕਦੀ ਹੈ ਅਤੇ ਇਹਦੇ 'ਚ ਜਰਮਨ ਤੋਪਾਂ ਨੂੰ ਦੇਖ ਕੇ ਵੀ ਸੁਧਾਰ ਕੀਤਾ ਜਾ ਸਕਦਾ ਹੈ? ਡਿਜ਼ਾਈਨਰਾਂ ਨੇ ਅਜਿਹੀ ਕੋਸ਼ਿਸ਼ ਕਰਨ ਦੀ ਹਾਮੀ ਭਰੀ। ਪਹੀਆਂ ਵਾਲੀ ਇੱਕ ਨਵੀਂ ਛੋਟੀ ਤੋਪ ਕ੍ਰੈਮਲਿਨ ਲਿਆਂਦੀ ਗਈ। ਉਹਦੇ ਨਾਲ ਹੀ ਤੋਪਚੀ ਵੀ ਸੀ। ਸਟਾਲਿਨ ਨੇ ਮੁੜ ਪੁੱਛਿਆ, ਤੁਹਾਡੇ ਅਨੁਸਾਰ ਇਹ ਕਿੰਨੀ ਕੁ ਮਹਾਨ ਤੋਪ ਹੈ?
ਨਹੀਂ ਕਾਮਰੇਡ ਸਟਾਲਿਨ, ਇਹ ਬਿਲਕੁਲ ਹੀ ਬੇਕਾਰ ਤੋਪ ਹੈ। ਇਹਦੇ ਨਾਲ ਗੋਲੇ ਦਾਗਣਾ ਕਿਵੇਂ ਸੰਭਵ ਨਹੀਂ ਹੈ। ਸਟਾਲਿਨ ਨੇ ਇੱਕ ਵਾਰੀ ਫਿਰ ਡਿਜ਼ਾਈਨਰ ਨੂੰ ਬਖ਼ਸ਼ ਦਿੱਤਾ ਅਤੇ ਉਹਨੂੰ ਮੁੜ ਡਿਜ਼ਾਈਨ ਕਰਨ ਲਈ ਕਿਹਾ। ਇਹ ਹਕੀਕਤਾਂ ਇਹ ਦਿਖਾਉਣ ਦੇ ਮਕਸਦ ਨਾਲ ਦਿੱਤੀਆਂ ਗਈਆਂ ਹਨ ਕਿ ਸਟਾਲਿਨ ਜੰਗ ਦੇ ਹਰ ਪੱਖ 'ਚ ਦਿਲਚਸਪੀ ਰੱਖਦਾ ਸੀ। ਉਹਨੂੰ ਸਾਰੇ ਪੱਖਾਂ 'ਚ ਇੰਨੀ ਦਿਲਚਸਪੀ ਸੀ ਕਿ 1943 'ਚ ਸਾਨੂੰ ਦਾਚੇ ਨੂੰ ਖੁੱਲ੍ਹਾ ਕਰ ਹੋਰ ਕਮਰੇ ਜੋੜਨੇ ਪਏ ਤਾਂ ਕਿ ਨਕਸ਼ਿਆਂ ਨੂੰ ਕੰਧਾਂ 'ਤੇ ਟੰਗਿਆ ਜਾ ਸਕੇ ਅਤੇ ਮੇਜ਼ 'ਤੇ ਰੱਖਿਆ ਜਾ ਸਕੇ ਤਾਂ ਕਿ ਕਮਾਂਡਰ ਇਨ ਚੀਫ ਇਹਨਾਂ ਦਾ ਅਧਿਐਨ ਕਰ ਸਕੇ, ਇਹਨਾਂ ਤੋਂ ਸੇਧ ਲੈ ਸਕੇ ਅਤੇ ਜਨਰਲ ਸਟਾਫ ਨਾਲ ਇੱਥੇ ਮੀਟਿੰਗਾਂ ਕਰ ਸਕੇ। ਉਹ ਨਕਸ਼ਿਆਂ ਦਾ ਅਧਿਐਨ ਕਰਦਾ, ਮੁਹਾਜ਼ 'ਚ ਆਈਆਂ ਤਬਦੀਲੀਆਂ ਨੂੰ ਨੋਟ ਕਰਦਾ ਅਤੇ ਉਹਨਾਂ 'ਤੇ ਆਪਣੀਆਂ ਟਿੱਪਣੀਆਂ ਕਰਦਾ। ਸਾਡੇ ਲਈ ਇਹ ਜਾਣਨਾ ਅਸੰਭਵ ਜਾਪਦਾ ਸੀ ਕਿ ਉਹ ਆਰਾਮ ਕਦੋਂ ਕਰਦਾ ਸੀ। ਉਹਦੇ ਕਮਰੇ ਦੀਆਂ ਬੱਤੀਆਂ ਲਗਾਤਾਰ ਜਲਦੀਆਂ ਹੀ ਰਹਿੰਦੀਆਂ। ਉਹ ਹਮੇਸ਼ਾ ਨਕਸ਼ਿਆਂ 'ਚ ਖੁੱਭਿਆ ਰਹਿੰਦਾ। ਮੁਹਾਜ਼ 'ਤੇ ਤਾਇਨਾਤ ਕਮਾਂਡਰਾਂ ਨਾਲ ਟੈਲੀਫੋਨ 'ਤੇ ਲਗਾਤਾਰ ਗੱਲਬਾਤ ਕਰਦਾ ਰਹਿੰਦਾ, ਉਹਨਾਂ ਦੀਆਂ ਪੁਜ਼ੀਸ਼ਨਾਂ ਬਾਬਤ ਪੁੱਛਦਾ ਅਤੇ ਉਹਨਾਂ ਦੀਆਂ ਸਲਾਹਾਂ ਲੈਂਦਾ। ਉਹ ਆਪਣੇ ਜੁੱਤਿਆਂ ਸਮੇਤ ਆਪਣੇ ਲੰਮੇ ਫੌਜੀ ਕੋਟ 'ਚ ਹੀ ਸੌਂ ਜਾਂਦਾ। ਲੈਨਿਨ ਦੀ ਇੱਕ ਤਸਵੀਰ ਉਹਦੀ ਕੰਧ 'ਤੇ ਹਮੇਸ਼ਾ ਟੰਗੀ ਰਹਿੰਦੀ, ਜਿਹਦੇ 'ਤੇ ਲਗਾਤਾਰ ਰੌਸ਼ਨੀ ਪੈਂਦੀ ਹੁੰਦੀ ਅਤੇ ਜਦੋਂ ਕਿਤੇ ਉਹ ਮੁਹਾਜ਼ 'ਤੇ ਜਾਂ ਹੋਰ ਸਰਕਾਰੀ ਦੌਰਿਆਂ 'ਤੇ ਜਾਂਦਾ ਤਾਂ ਲੈਨਿਨ ਦੀ ਇੱਕ ਮੂਰਤੀ ਹਮੇਸ਼ਾ ਉਹਦੇ ਨਾਲ ਹੁੰਦੀ। ਇਹ ਤਹਿਰਾਨ ਕਾਨਫਰੰਸ ਦੀਆਂ ਤਿਆਰੀਆਂ ਦਾ ਸਮਾਂ ਸੀ। ਤਹਿਰਾਨ ਵਿਖੇ ਆਗੂਆਂ ਦੀ ਇੱਕ ਮੀਟਿੰਗ ਸੋਵੀਅਤ ਸਫ਼ਾਰਤਖ਼ਾਨੇ 'ਚ ਹੋਣੀ ਸੀ। ਇਹਨਾਂ ਮੀਟਿੰਗਾਂ 'ਚ ਸਟਾਲਿਨ ਨੇ ਚਰਚਿਲ ਅਤੇ ਰੂਜ਼ਵੈਲਟ ਤੋਂ ਦੂਜਾ ਮੁਹਾਜ਼ ਖੋਲ੍ਹਣ ਦੀ ਮੰਗ ਕੀਤੀ। ਤਹਿਰਾਨ ਮੀਟਿੰਗ ਖ਼ਤਮ ਹੋਣ ਉਪਰੰਤ ਸਟਾਲਿਨ ਨੇ ਈਰਾਨ ਦੇ ਸ਼ਾਹ ਨਾਲ ਰਸਮ ਨਾਤੇ ਮਿਲਣੀ ਕੀਤੀ। ਸਾਡੇ ਆਗੂ ਦੀ ਆਓ-ਭਗਤ ਕਰਦਿਆਂ ਈਰਾਨ ਦੇ ਸ਼ਾਹ ਨੇ ਸਟਾਲਿਨ ਨੂੰ ਅਜਿਹਾ ਤੋਹਫ਼ਾ ਭੇਂਟ ਕੀਤਾ, ਜਿਸ ਨੂੰ ਓਰਲੋਵ ਤੇ ਤੁਕੋਵ ਮੁਸ਼ਕਲ ਨਾਲ ਹੀ ਆਪਣੀ ਗੱਡੀ 'ਚ ਲਿਜਾ ਸਕਦੇ ਸਨ। ਤਹਿਰਾਨ ਕਾਨਫਰੰਸ ਤੋਂ ਬਾਅਦ ਸਟਾਲਿਨ ਸਟਾਲਿਨਗਰਾਦ ਗਿਆ। ਉਸ ਨੇ ਤਹਿਸ-ਨਹਿਸ ਹੋਏ ਸ਼ਹਿਰ ਦਾ ਮੰਜ਼ਰ ਵੇਖਿਆ, ਕਾਬੂ ਕੀਤੇ ਗਏ ਪਾਉਲਸ ਦਾ ਹੈੱਡਕੁਆਰਟਰ ਵੇਖਿਆ ਅਤੇ ਜਰਮਨਾਂ ਦੇ ਹੈਲਮਟਾਂ ਅਤੇ ਹੋਰ ਜੰਗੀ ਸਾਜ਼ੋ-ਸਾਮਾਨ ਨਾਲ ਭਰੀਆਂ ਗਲੀਆਂ ਵੇਖੀਆਂ। ਉਸ ਨੇ ਹਉਕਾ ਭਰਦਿਆਂ ਕਿਹਾ। "ਓਹ, ਉਹ ਲੜੇ ਤੇ ਉਹਨਾਂ ਦੀ ਬੁਰੀ ਗਤ ਹੋਈ। ਇਸ ਸ਼ਹਿਰ ਨੂੰ ਅਸੀਂ ਪਹਿਲਾਂ ਨਾਲੋਂ ਵੀ ਹੋਰ ਵਧੇਰੇ ਸੁੰਦਰ ਬਣਾ ਮੁੜ ਉਸਾਰਾਂਗੇ। ਆਪਣੇ ਲੋਕਾਂ ਦੇ ਸਾਥ ਨਾਲ ਅਸੀਂ ਹਰ ਔਕੜ ਨੂੰ ਪਾਰ ਕਰਾਂਗੇ।" ਖੰਡਰਾਂ 'ਚੋਂ ਦੀ ਗੁਜ਼ਰਦਿਆਂ ਸਾਡੀ ਕਾਰ ਪਤਾ ਨਹੀਂ ਕਿਵੇਂ ਕਿਸੇ ਔਰਤ ਡਰਾਈਵਰ ਵੱਲੋਂ ਡਰਾਈਵ ਕੀਤੀ ਜਾ ਰਹੀ ਕਾਰ ਨਾਲ ਜਾ ਟਕਰਾਈ, ਜਿਹਨੇ ਕਿ ਲਾਲ ਫ਼ੌਜ ਦੀ ਵਰਦੀ ਪਾਈ ਹੋਈ ਸੀ। ਉਸ ਔਰਤ ਡਰਾਈਵਰ ਨੇ ਜਦੋਂ ਵੇਖਿਆ ਕਿ ਉਹਦੀ ਕਾਰ ਸਟਾਲਿਨ ਦੀ ਗੱਡੀ ਨਾਲ ਟਕਰਾਈ ਹੈ ਤਾਂ ਉਹ ਬਾਹਰ ਨਿਕਲ ਰੋਣ ਲੱਗੀ। ਸਟਾਲਿਨ ਉਹਦੇ ਕੋਲ ਗਿਆ ਅਤੇ ਉਹਨੂੰ ਇਹ ਕਹਿ ਕੇ ਚੁੱਪ ਕਰਾਇਆ ਕਿ ਰੋ ਨਾ, ਸਾਡੀ ਗੱਡੀ ਬੰਬ-ਰੋਧੀ ਕੀਤੀ ਹੋਈ ਹੈ ਅਤੇ ਆਪਣੀ ਕਾਰ ਵੀ ਤੂੰ ਛੇਤੀ ਹੀ ਠੀਕ ਕਰਵਾ ਲਵੇਂਗੀ। ਛੇਤੀ ਬਾਅਦ ਹੀ ਮਲੀਸ਼ੀਆ ਵਾਲੇ ਵੀ ਘਟਨਾ ਵਾਲੀ ਥਾਂ 'ਤੇ ਆ ਗਏ ਅਤੇ ਉਸ ਔਰਤ ਡਰਾਈਵਰ 'ਤੇ ਝਪਟ ਮਾਰਨ ਹੀ ਵਾਲੇ ਸਨ, ਸਟਾਲਿਨ ਨੇ ਦਖ਼ਲ ਦਿੱਤਾ। "ਇਹਨੂੰ ਹੱਥ ਨਹੀਂ ਲਾਉਣਾ, ਇਹਦਾ ਕੋਈ ਕਸੂਰ ਨਹੀਂ।" ਇਸ ਤੋਂ ਬਾਅਦ ਅਸੀਂ ਆਪਣੇ ਰਾਹ ਪਏ। ਹੇਠਲੀ ਹਕੀਕਤ ਸ਼ਾਇਦ ਹਜ਼ਮ ਨਾ ਹੋਵੇ, ਪਰ ਫਾਸ਼ੀਵਾਦ ਨਾਲ ਇਸ ਜੰਗ ਦੇ ਅੱਧ ਵਿਚਾਲੇ ਹੀ ਕਾਰ ਸਨਅਤ ਇੱਕ ਨਵੇਂ ਡਿਜ਼ਾਈਨ ਦੀ ਕਾਰ ਅਤੇ ਕਾਰਾਂ ਦੇ ਉਤਪਾਦਨ ਦੀ ਤਜਵੀਜ਼ ਲੈ ਕੇ ਆਈ। 1943 ਦੀ ਬਹਾਰ ਰੁੱਤੇ ਹੀ ਪੋਲਿਟਬਿਊਰੋ ਦੇ ਮੈਂਬਰਾਂ ਨੂੰ ਉਹਨਾਂ ਦੀਆਂ ਨਵੀਆਂ ਕਾਰਾਂ 110, ਜਿਹਨੂੰ ਫਤਿਹ ਅਤੇ ਮੋਸਕਵਿਚ ਵੀ ਪੁਕਾਰਿਆ ਜਾਂਦਾ ਸੀ, ਮਿਲੀਆਂ। ਸਟਾਲਿਨ ਇਸ ਗੱਡੀ ਨੂੰ ਖ਼ੁਦ ਚਲਾ ਕੇ ਇੱਕ ਗੇੜੀ ਲਾ ਕੇ ਬਹੁਤ ਖੁਸ਼ ਹੋਇਆ। ਸਟਾਲਿਨ ਨੇ ਪੁੱਛਿਆ, "ਇਹਨਾਂ ਕਾਰਾਂ ਦੀ ਕੀਮਤ ਕੀ ਬਣਦੀ ਹੈ?" ਡਾਇਰੈਕਟਰ ਨੇ ਬੜੇ ਮਾਣ ਨਾਲ ਦੱਸਿਆ ਕਿ 60 ਤੋਂ 75 ਹਜ਼ਾਰ ਰੂਬਲ ਦੀ ਕੀਮਤ ਦੀ ਹੈ ਹਰੇਕ ਕਾਰ। "ਇਹ ਮਹਿੰਗਾ ਸੌਦਾ ਹੈ, ਬਹੁਤ ਹੀ ਮਹਿੰਗਾ," ਸਟਾਲਿਨ ਨੇ ਜਵਾਬ ਦਿੱਤਾ। "ਫ਼ਿਕਰ ਨਾ ਕਰੋ, ਸਾਡੇ ਲੋਕਾਂ ਨੇ ਇਹ ਜੰਗ ਜਿੱਤੀ ਹੈ। ਇਹਨਾਂ ਕਾਰਾਂ ਦਾ ਉਤਪਾਦਨ ਕਰਕੇ ਅਸੀਂ ਕੋਈ ਕੰਗਲੇ ਨਹੀਂ ਹੋਣ ਲੱਗੇ। ਸਰਕਾਰ ਘਾਟਾ ਪੂਰੂਗੀ। ਇਹਦੀ ਕੀਮਤ ਘੱਟ ਕਰੋ ਅਤੇ ਪੂਰਾ ਉਤਪਾਦਨ ਸ਼ੁਰੂ ਕਰ ਦਿਓ।" ਅਤੇ ਇਉਂ ਇਹਨਾਂ ਛੋਟੀਆਂ ਹਲਕੀਆਂ ਕਾਰਾਂ ਦਾ ਉਤਪਾਦਨ ਦੇਸ਼-ਭਗਤੀ ਦੀ ਮਹਾਨ ਜੰਗ ਦੇ ਐਨ ਵਿਚਕਾਰ ਹੋਣਾ ਸ਼ੁਰੂ ਹੋਇਆ। ਲਓ ਜੀ ਸਾਥੀਓ, ਹੁਣ ਅੱਠਵਾਂ ਭਾਗ ਪੜ੍ਹਨਾ ਸ਼ੁਰੂ ਕਰਦੇ ਹਾਂ, ਕਲਾ ਅਤੇ ਕਲਾਕਾਰਾਂ ਪ੍ਰਤੀ ਸਰੋਕਾਰ। 28 ਅਕਤੂਬਰ 1941 ਨੂੰ 4 ਵਜੇ ਸ਼ਾਮ ਨੂੰ ਬੋਲਸ਼ੋਈ ਥੀਏਟਰ ਦੇ ਥੰਮ੍ਹਲਿਆਂ 'ਤੇ ਜਰਮਨ ਹਵਾਈ ਬੰਬ ਫਟਿਆ, ਜਿਹਨੇ ਥੀਏਟਰ ਦੀ ਮੂਹਰਲੀ ਕੰਧ, ਭਾਵ ਥੀਏਟਰ ਦੇ ਮੁਖੜੇ ਨੂੰ ਵਿਆਪਕ ਨੁਕਸਾਨ ਪਹੁੰਚਾਇਆ ਅਤੇ ਮੈਨੂੰ ਖੁਦ ਨੂੰ ਵਗਾਹ ਕੇ ਸਟੇਜ 'ਤੇ ਲਿਜਾ ਸੁੱਟਿਆ। ਇਹਨੇ ਥੀਏਟਰ ਦੀ ਛੱਤ ਦਾ ਇੱਕ ਹਿੱਸਾ ਉਡਾ ਦਿੱਤਾ। ਬਹੁਤ ਸਾਰੇ ਲੋਕ ਮਾਰੇ ਗਏ, ਜਿਹੜੇ ਉਦੋਂ ਬੰਬਾਰੀ ਸਮੇਂ ਕੋਲੋਂ ਦੀ ਲੰਘ ਰਹੇ ਸਨ। ਸਟਾਲਿਨ ਇਸ ਨੁਕਸਾਨ ਨੂੰ ਦੇਖਣ ਆਇਆ ਅਤੇ ਫਿਰ ਉਹ ਅਮਰੀਕੀ ਸਫ਼ੀਰ ਨੂੰ ਮਿਲਣ ਲਈ ਮੈਟਰੋਪੋਲ ਹੋਟਲ ਗਿਆ। ਦੁਸ਼ਮਣ ਦੇ ਜਹਾਜ਼ ਮਾਸਕੋ 'ਤੇ ਲਗਾਤਾਰ ਬੰਬ ਬਰਸਾ ਰਹੇ ਸਨ, ਪਰ ਦਸੰਬਰ 'ਚ ਜਰਮਨਾਂ ਦੀ ਹਾਰ ਤੋਂ ਬਾਅਦ ਬੰਬਾਰੀ ਥੰਮ੍ਹ ਗਈ। ਬੋਲਸ਼ੋਈ ਥੀਏਟਰ ਦੀ ਫੌਰੀ ਤੌਰ 'ਤੇ ਮੁਰੰਮਤ ਕਰਨ ਦਾ ਨਿਰਣਾ ਲਿਆ ਗਿਆ। ਆਰਕੀਟੈਕਟ ਨੁਕਸਾਨੇ ਹੋਏ ਥੰਮ੍ਹਲਿਆਂ ਨੂੰ ਮੁਰੰਮਤ ਕਰਨ ਜਾਂ ਨਾ ਕਰਨ ਬਾਰੇ ਫੈਸਲੇ ਲੈ ਰਹੇ ਸਨ, ਜਿਹੜੇ ਕਿ ਥੀਏਟਰ ਦੇ ਬੂਹੇ 'ਤੇ ਸਾਨਾਂ-ਮੱਤੇ ਢੰਗ ਨਾਲ ਖੜ੍ਹੇ ਸਨ। ਮਨਸੂਬੇ ਬਣੇ, ਖਾਕੇ ਵੀ ਤਿਆਰ ਕੀਤੇ ਗਏ ਅਤੇ ਇਹਨੂੰ ਪੂਰਨ ਰੂਪਮਾਨ ਕਰਨ ਵਾਲਾ ਇੱਕ ਨਿੱਕਾ ਜਿਹਾ ਮਾਡਲ ਵੀ ਤਿਆਰ ਕੀਤਾ ਗਿਆ। ਨਵਾਂ ਡਿਜ਼ਾਈਨ ਕਿਸੇ ਦੇ ਵੀ ਮਨ ਨੂੰ ਨਾ ਭਾਇਆ ਅਤੇ ਸਾਰਿਆਂ ਦਾ ਕਹਿਣਾ ਸੀ ਕਿ ਸਟਾਲਿਨ ਭਾਵੇਂ ਸਿੱਧੇ ਤੌਰ 'ਤੇ ਇਸ ਸਾਰੇ ਕੁਝ 'ਚ ਸ਼ਾਮਲ ਨਹੀਂ ਸੀ, ਪਰ ਅਗਰ ਉਹ ਇੱਥੇ ਸ਼ਾਮਲ ਹੁੰਦਾ ਤਾਂ ਉਹਨੇ ਇਹ ਕਹਿਣਾ ਸੀ, "ਓ-ਹੋ, ਇਹ ਕਿਸੇ ਕੰਮ ਦੇ ਨਹੀਂ।" ਜੋਸਫ ਵਿਸਾਰੀਓਨੋਵਿਚ ਠੀਕ ਹੀ ਕਹਿੰਦਾ ਸੀ।
ਇਹਨਾਂ ਥੰਮਲਿਆਂ ਨੂੰ ਕਿਉਂ ਢਾਹੀਏ, ਜਿਨ੍ਹਾਂ ਦਾ ਇਤਿਹਾਸ ਸਾਡੇ ਇਤਿਹਾਸ ਨਾਲ ਨੱਥੀ ਹੋਇਆ ਹੋਇਆ ਹੈ? ਇਤਿਹਾਸ ਇਸ ਬਾਬਤ ਸਾਨੂੰ ਕਦੇ ਵੀ ਨਹੀਂ ਬਖ਼ਸ਼ੇਗਾ। ਜਦਕਿ ਬੋਲਸ਼ੋਈ ਥੀਏਟਰ ਦੀ ਸਟੇਜ ਦੀ ਮੁੜ ਉਸਾਰੀ ਕੀਤੀ ਜਾ ਰਹੀ ਸੀ, ਤਾਂ ਓਨੇ ਚਿਰ ਲਈ ਨਾਚ-ਗਾਣੇ ਦੇ ਪ੍ਰੋਗਰਾਮ ਕ੍ਰੈਮਲਿਨ 'ਚ ਕੀਤੇ ਜਾਂਦੇ ਸਨ। ਹਰ ਪੇਸ਼ਕਾਰੀ ਤੋਂ ਬਾਅਦ ਕਲਾਕਾਰ ਸਟਾਲਿਨ ਨੂੰ ਮਿਲਦੇ ਸਨ। ਉਹਨਾਂ ਦੇ ਮਨ 'ਚ ਜੋ ਵੀ ਗੱਲ ਆਉਂਦੀ ਸੀ, ਹਰ ਉਹ ਗੱਲ ਜਾਂ ਮਸਲੇ ਬਾਰੇ ਸਟਾਲਿਨ ਨਾਲ ਬਹਿਸ ਕਰਦੇ ਸਨ। ਮੈਂ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਬਾਰੇ ਗੱਲ ਕਰ ਸਕਦਾ ਹਾਂ, ਜਿਹੜੀਆਂ ਇਹ ਦਿਖਾਉਂਦੀਆਂ ਸਨ ਕਿ ਸਟਾਲਿਨ ਦਾ ਫਨਕਾਰਾਂ ਅਤੇ ਕਲਾਕਾਰਾਂ 'ਤੇ ਕਿੰਨਾ ਪ੍ਰਭਾਵ ਸੀ। ਉਹਨੂੰ ਉਹਨਾਂ ਦੇ ਅਸਲੀ ਨਾਮ ਯਾਦ ਸਨ, ਉਹਨਾਂ ਦੀਆਂ ਪੇਸ਼ਕਾਰੀਆਂ ਦਾ ਪਤਾ ਸੀ, ਉਹ ਉਹਨਾਂ ਦੀਆਂ ਕਮਜ਼ੋਰੀਆਂ ਤੋਂ ਜਾਣੂ ਸੀ ਅਤੇ ਉਹਨਾਂ ਅੰਦਰ ਆਉਣ ਵਾਲੀ ਕਿਸੇ ਦਿਖਾਵਟੀ ਪਾਡੇਪਣ ਦੀ ਹਉਮੈ ਨੂੰ ਥਾਂਏਂ ਸਿਰ ਕਰਨ ਲਈ ਹਮੇਸ਼ਾ ਯਤਨਸ਼ੀਲ ਰਹਿੰਦਾ ਸੀ ਅਤੇ ਅਗਰ ਕਿਸੇ ਅੰਦਰ ਅਜਿਹੀ ਹਉਮੈ ਪਈ ਹੁੰਦੀ ਤਾਂ ਬੜੀ ਸਲੀਕਾਕਾਰੀ ਰਾਹੀਂ ਉਹਨੂੰ ਖਾਰਜ ਕਰ ਦਿੰਦਾ, ਤਾਂ ਜੋ ਪੇਸ਼ਕਾਰ ਕਲਾਕਾਰਾਂ ਦਰਮਿਆਨ ਸ਼ਾਂਤੀ ਤੇ ਭਰੱਪਾ ਬਣਿਆ ਰਹੇ। ਉਹਨੂੰ ਸਾਰੇ ਕਲਾਕਾਰਾਂ ਦੇ ਨਾਜ਼ੁਕ ਮਿਜ਼ਾਜ ਹੋਣ ਦਾ ਭਲੀ-ਭਾਂਤ ਪਤਾ ਸੀ। ਸਟਾਲਿਨ ਕੇਂਦਰੀ ਕਮੇਟੀ ਦੇ ਉਹਨਾਂ ਕੁਝ ਕੁ ਮੈਂਬਰਾਂ ਦੇ ਰਵੱਈਏ ਤੋਂ ਬਹੁਤ ਤੰਗ ਸੀ, ਜਿਹੜੇ ਪੇਸ਼ਕਾਰੀ ਦੌਰਾਨ ਆਪੋ 'ਚ ਹੀ ਗੱਲਾਂ ਕਰਦੇ ਰਹਿੰਦੇ। ਕਲਾਕਾਰ ਫੌਰੀ ਤੌਰ 'ਤੇ ਹੀ ਇਹ ਸੋਚਣ ਲੱਗਦੇ ਸਨ ਕਿ ਉਹਨਾਂ ਦੀ ਪੇਸ਼ਕਾਰੀ ਬਿਹਤਰੀਨ ਨਹੀਂ ਹੈ, ਜਿੰਨੇ ਬਿਹਤਰੀਨ ਕਿ ਉਹ ਹੋ ਸਕਦੇ ਸਨ, ਅਤੇ ਉਹ ਇਸ ਗੱਲ ਦੀ ਚਿੰਤਾ ਕਰਨ ਲੱਗਦੇ ਸਨ ਅਤੇ ਇਉਂ ਉਹਨਾਂ ਦੇ ਗਲਤੀਆਂ ਕਰਨ ਦੀ ਸੰਭਾਵਨਾ ਵਧ ਪਈ ਸੀ। ਇੱਥੇ ਹੋਰ ਘਟਨਾ ਸਟਾਲਿਨ ਦੇ ਕਲਾਕਾਰਾਂ ਅਤੇ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਵਾਲਿਆਂ ਬਾਰੇ ਫਿਕਰਮੰਦੀ ਨੂੰ ਜ਼ਾਹਰ ਕਰਦੀ ਹੈ। ਪ੍ਰਤਿਭਾਸ਼ਾਲੀ ਕਲਾਕਾਰ ਏ. ਬਾਇਸ਼ੇਵਸਕਾਇਆ ਜ਼ੋਰ ਲਾ ਕੇ ਮੱਧਮ ਜਿਹੇ ਸੁਰ 'ਚ ਹੀ ਗਾ ਰਹੀ ਸੀ। ਉਹਦੀ ਪੇਸ਼ਕਾਰੀ ਤੋਂ ਬਾਅਦ ਸਟਾਲਿਨ ਨੇ ਉਹਦੀ ਸਿਹਤ ਬਾਬਤ ਪੁੱਛਿਆ। "ਅਲੈਕਸੈਂਦਰਾ ਆਂਦਰੇਯੇਵਨਾ, ਤੇਰਾ ਭਾਰ ਘਟਿਆ ਲੱਗਦੈ ਅਤੇ ਜਿਸ ਭੂਮਿਕਾ ਨੂੰ ਨਿਭਾਉਂਦਿਆਂ ਤੂੰ ਗਾ ਰਹੀ ਸੀ, ਉਹਦੇ ਲਈ ਇੱਕ ਦਮਦਾਰ ਹੱਟੀ-ਕੱਟੀ ਖ਼ਾਤੂਨ ਦੀ ਲੋੜ ਹੈ।" ਆਪਣੀਆਂ ਅੱਖਾਂ ਭਰ ਬਾਇਸ਼ੇਵਸਕਾਇਆ ਨੇ ਆਪਣੇ ਢਿੱਡ ਦੀ ਗੱਲ ਦੱਸੀ ਕਿ ਉਹ ਤੇ ਉਹਦੇ ਪਤੀ ਬੋਬਕੋਵ ਕੋਲ ਤਾਂ ਸਿਰ ਛੁਪਾਉਣ ਲਈ ਆਪਣਾ ਨਿੱਕਾ ਜਿਹਾ ਖੋਲਾ ਵੀ ਨਹੀਂ ਹੈ ਅਤੇ ਜੰਗ ਦੇ ਇਹਨਾਂ ਭਿਅੰਕਰ ਵਰ੍ਹਿਆਂ ਦੌਰਾਨ ਖਾਣ ਨੂੰ ਵੀ ਪੂਰਾ ਨਹੀਂ ਮਿਲ ਪਾਉਂਦਾ। ਅਸੀਂ ਬੰਬਾਰੀ ਨਾਲ ਤਬਾਹ ਹੋਏ ਤੇਰੇ ਘਰ ਨੂੰ ਠੀਕ ਕਰਵਾ ਦੇਵਾਂਗੇ ਅਤੇ ਯਕੀਨ ਰੱਖ ਕਿ ਤੈਨੂੰ ਖਾਣ ਨੂੰ ਭਰਪੂਰ ਮਿਲੇਗਾ ਤਾਂ ਜੋ ਤੂੰ ਗਾ ਸਕੇਂ। ਨਾ ਸਿਰਫ਼ ਉਹਦੀ ਹਾਲਤ ਹੀ ਸੁਧਰੀ, ਬਲਕਿ ਸਰਕਾਰ ਨੇ ਸਾਰੇ ਕਲਾਕਾਰਾਂ ਨੂੰ ਚੰਗੀਆਂ ਤਨਖ਼ਾਹਾਂ ਅਤੇ ਖਾਧ-ਖੁਰਾਕ ਦੀ ਰਾਸ਼ਨ ਸਪਲਾਈ ਯਕੀਨੀ ਬਣਾਉਣ ਦੀ ਯੋਜਨਾ ਵੀ ਅਰੰਭੀ। 1943 ਦੇ ਅਖ਼ੀਰ 'ਚ ਬੋਲਸ਼ੋਈ ਥੀਏਟਰ ਦੀ ਸਮੁੱਚੀ ਟੋਲੀ ਕਿਊਬੀਸ਼ੇਵ ਤੋਂ ਵਾਪਸ ਪਰਤੀ ਅਤੇ ਜਸ਼ਨਾਂ ਦਾ ਮੌਕਾ ਸੀ।
ਸੋਵੀਅਤ ਰੂਸ ਦਾ ਕੌਮੀ ਤਰਾਨਾ ਤਿਆਰ ਕਰਨ ਲਈ ਇੱਕ ਮੁਕਾਬਲਾ ਆਯੋਜਿਤ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਇੰਟਰਨੈਸ਼ਨਲ ਕੌਮਾਂਤਰੀ ਗੀਤ ਹੀ ਸਰਕਾਰੀ ਤਰਾਨਾ ਹੁੰਦਾ ਸੀ। ਲਾਲ ਫੌਜਾਂ ਜਿੱਤ 'ਤੇ ਜਿੱਤ ਹਾਸਲ ਕਰਦੀਆਂ ਜਾ ਰਹੀਆਂ ਸਨ। ਮੁਲਕ ਦੀ ਮੁੜ ਉਸਾਰੀ ਕੀਤੀ ਜਾ ਰਹੀ ਸੀ ਅਤੇ ਇਹੀ ਮੌਕਾ ਕੌਮੀ ਤਰਾਨੇ ਲਈ ਬਹੁਤ ਢੁਕਵਾਂ ਸੀ। ਇਹ ਮੁਕਾਬਲਾ ਸ਼ੁਰੂ ਕਰਨ ਤੋਂ ਬਾਅਦ ਸਟਾਲਿਨ, ਮੋਲੋਤੋਵ, ਵੋਰੋਸ਼ੀਲੋਵ ਅਤੇ ਮਾਲੇਨਕੋਵ ਨੇ ਹੋਰਨਾਂ ਮੁਲਕਾਂ ਦੇ ਸਾਰੇ ਦੇ ਸਾਰੇ ਕੌਮੀ ਤਰਾਨੇ ਸੁਣੇ। ਪੋਲਿਟਬਿਊਰੋ ਨੇ ਤਿਆਰ ਕੀਤੇ ਸਾਰੇ ਗੀਤ ਸੁਣੇ ਅਤੇ ਅਖੀਰ ਨੂੰ ਏ. ਅਲੈਕਸਾਂਦਰੋਵ ਦਾ ਗਾਇਆ ਗੀਤ ਢੁਕਵਾਂ ਸੀ। ਸਟਾਲਿਨ ਨੇ ਕਿਹਾ, "ਇਹਦਾ ਗੀਤ ਬਹੁਤ ਹੀ ਸ਼ਾਨਦਾਰ ਹੈ। ਇਹ ਦੇਸ਼ ਭਗਤੀ ਜਗਾਉਂਦਾ ਹੈ ਅਤੇ ਹੋਰ ਵੀ ਸ਼ਾਨਾਂ ਮੱਤੇ ਕਰਿਸ਼ਮੇ ਕਰ ਗੁਜ਼ਰਨ ਦਾ ਹੋਕਾ ਦਿੰਦਾ ਹੈ।" ਉਸਨੇ ਖੁਦ ਫਿਰ ਆਪਣੀ ਭਾਰੀ ਆਵਾਜ਼ 'ਚ ਪੂਰਾ ਤਰਾਨਾ ਗਾਇਆ, ਜਿਹਨੂੰ ਸੁਣ ਕੇਂਦਰੀ ਕਮੇਟੀ ਦੇ ਮੈਂਬਰ ਹੈਰਾਨ ਰਹਿ ਗਏ ਅਤੇ ਉਹ ਖੁਸ਼ ਵੀ ਹੋਏ। ਬਾਅਦ 'ਚ ਉਹ ਸਾਰੇ ਸੋਵੀਅਤ ਯੂਨੀਅਨ ਦੇ ਇਸ ਜਾਨਦਾਰ ਤਰਾਨੇ ਦਾ ਆਗਾਜ਼ ਕਰਨ ਲਈ ਮਿਲ ਗਾਉਣ ਲੱਗ ਪਏ। 1 ਜਨਵਰੀ 1944 ਨੂੰ ਸੋਵੀਅਤ ਰੂਸ ਦੇ ਇਸ ਤਰਾਨੇ ਨੂੰ ਪਹਿਲੀ ਵਾਰੀ ਰੇਡੀਓ ਤੋਂ ਸੁਣਿਆ ਗਿਆ। ਏ. ਮੈਲਨਿਕ ਪਾਸ਼ਾਏਵ ਦੀ ਨਿਰਦੇਸ਼ਨਾ ਹੇਠ ਇਸਦੇ ਪਹਿਲੇ ਨਾਚ ਪ੍ਰੋਗਰਾਮ 'ਚ ਬੋਲਸ਼ੋਈ ਥੀਏਟਰ ਦੇ ਆਰਕੈਸਟਰਾ ਨੇ ਇਸ ਦਾ ਸੰਗੀਤ ਦਿੱਤਾ। ਇੰਟਰਨੈਸ਼ਨਲ ਤਰਾਨਾ ਸੋਵੀਅਤ ਯੂਨੀਅਨ ਦੀ ਕਮਿਊਨਿਸਟ ਪਾਰਟੀ ਦਾ ਤਰਾਨਾ ਬਣਿਆ ਰਿਹਾ। ਕੇਂਦਰੀ ਕਮੇਟੀ ਨੇ ਸਟਾਲਿਨ ਨੂੰ ਸੋਸ਼ਲਿਸਟ ਸੂਰਬੀਰ ਦਾ ਖਿਤਾਬ ਪ੍ਰਦਾਨ ਕਰਨ ਦਾ ਫੈਸਲਾ ਕੀਤਾ। ਸਟਾਲਿਨ ਨੇ ਇਸ ਸਨਮਾਨ ਦੀ ਕਦਰ ਕੀਤੀ, ਕਿਉਂਕਿ ਉਹ ਸਾਰੀਆਂ ਪੰਜ ਸਾਲਾ ਯੋਜਨਾਵਾਂ 'ਚ ਪੂਰੀ ਤਰ੍ਹਾਂ ਸਮਰਪਿਤ ਰਿਹਾ ਸੀ। ਪੋਲਿਟਬਿਊਰੋ ਉਹਨੂੰ ਦੇਸ਼ਭਗਤੀ ਦੀ ਮਹਾਨ ਜੰਗ ਦੌਰਾਨ ਉਸ ਵੱਲੋਂ ਨਿਭਾਏ ਗਏ ਰੋਲ ਨੂੰ ਮਾਨਤਾ ਦਿੰਦਿਆਂ ਉਹਨੂੰ ਸੋਵੀਅਤ ਸੰਘ ਦੇ ਨਾਇਕ ਦੇ ਸਨਮਾਨ ਨਾਲ ਸਨਮਾਨਿਤ ਕਰਨਾ ਚਾਹੁੰਦਾ ਸੀ। ਪਰ ਜਦੋਂ ਸਟਾਲਿਨ ਨੂੰ ਇਸ ਗੱਲ ਦਾ ਪਤਾ ਤੁਕੋਵ ਤੋਂ ਚੱਲਿਆ ਤਾਂ ਉਹਨੇ ਇਸ ਨੂੰ ਸ਼ਰਮਨਾਕ ਕਿਹਾ। "ਇਹ ਭੰਡਾਂ ਵਰਗੀ ਚਾਪਲੂਸੀ ਵਰਗੀ ਗੱਲ ਐ। ਅਜਿਹਾ ਉੱਚ ਪਾਏ ਦਾ ਸਨਮਾਨ ਉਹਨਾਂ ਫੌਜੀਆਂ ਨੂੰ ਪ੍ਰਦਾਨ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਜੰਗੇ ਮੈਦਾਨ ਅੰਦਰ ਸੂਰਮਾਗਤੀ ਦਿਖਾਈ ਹੋਵੇ। ਮੈਂ ਕਦੇ ਵੀ ਆਪਣੇ ਹੱਥ 'ਚ ਬੰਦੂਕ ਫੜ ਮੋਰਚੇ 'ਤੇ ਨਹੀਂ ਗਿਆ ਅਤੇ ਨਾ ਹੀ ਸੂਰਮਗਤੀ ਵਾਲੀ ਕੋਈ ਗੱਲ ਕੀਤੀ ਹੈ।" ਇਸ ਮਸਲੇ ਪ੍ਰਤੀ ਸਟਾਲਿਨ ਦੀਆਂ ਗੈਰ-ਰਸਮੀ ਰੂਪ 'ਚ ਸਾਹਮਣੇ ਆਈਆਂ ਭਾਵਨਾਵਾਂ ਦਾ ਪਤਾ ਲੱਗਣ 'ਤੇ ਮਾਲੇਨਕੋਵ ਨੂੰ ਇਸ ਸੰਬੰਧੀ ਸਟਾਲਿਨ ਨਾਲ ਰਾਬਤਾ ਕਾਇਮ ਕਰਨ ਲਈ ਚੁਣਿਆ ਗਿਆ। ਪਰ ਬਹੁਤ ਮੀਸਣਾ ਹੋਣ ਕਰਕੇ ਉਹਨੇ ਆਪਣੀ ਥਾਂ 'ਤੇ ਪੋਸਕਰੇਬੀਸ਼ੇਵ ਨੂੰ ਇਹ ਕੰਮ ਕਰਨ ਨੂੰ ਕਿਹਾ। ਪੋਸਕਰੇਬੀਸ਼ੇਵ ਵੀ ਡਰ ਗਿਆ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਅਜਿਹੇ ਰਸਮੀ ਮਾਨ-ਸਨਮਾਨ ਸਟਾਲਿਨ ਨੂੰ ਪਸੰਦ ਨਹੀਂ ਸਨ। ਉਹਨੇ ਅੱਗੋਂ ਇਹ ਕਾਰਜ ਸਟਾਲਿਨ ਦੇ ਨਿੱਜੀ ਬਾਡੀਗਾਰਡ ਓਰਲੋਵ ਨੂੰ ਕਰਨ ਲਈ ਸੌਂਪ ਦਿੱਤਾ।
ਓਰਲੋਵ ਨੂੰ ਬਹੁਤ ਹੀ ਭਲੀ-ਭਾਂਤ ਪਤਾ ਸੀ, ਬਾਕੀ ਸਾਰਿਆਂ ਨਾਲੋਂ ਕਿਤੇ ਜ਼ਿਆਦਾ। ਇਸ ਲਈ ਇਹ ਤਮਗਾ ਕਦੀ ਵੀ ਪ੍ਰਦਾਨ ਨਹੀਂ ਕੀਤਾ ਗਿਆ ਅਤੇ ਨਾ ਹੀ ਸਟਾਲਿਨ ਨੇ ਉਹਨੂੰ ਮਨਜ਼ੂਰ ਕੀਤਾ। 1945 ਦੀ ਫ਼ਤਿਹ ਪਰੇਡ ਤੋਂ ਪਹਿਲਾਂ ਕੇਂਦਰੀ ਕਮੇਟੀ ਨੇ ਜਨਰਲ ਦੇ ਤੌਰ 'ਤੇ ਸਟਾਲਿਨ ਲਈ ਪਰੇਡ ਖਾਤਰ ਹੀ ਇੱਕ ਨਵੀਂ ਵੇਸ਼ਭੂਸ਼ਾ ਯੂਨੀਫਾਰਮ ਸੁਆ ਕੇ ਉਸਨੂੰ ਖੁਸ਼ ਕਰਨ ਦਾ ਨਿਰਣਾ ਲਿਆ। ਬਾਡੀਗਾਰਡਾਂ ਦੇ ਅਜੋਕੇ ਮੁਖੀ ਖਾਲੇਵ ਨੂੰ ਤਿੰਨ ਅਲੱਗ-ਅਲੱਗ ਕਿਸਮਾਂ ਦੀਆਂ ਵਰਦੀਆਂ ਡਿਜ਼ਾਈਨ ਕਰਨ ਅਤੇ ਸਿਉਣ ਦੀ ਜ਼ਿੰਮੇਵਾਰੀ ਸੌਂਪੀ ਗਈ। ਉਹਨੇ ਇੱਕ ਹੱਟੇ-ਕੱਟੇ ਫੌਜੀ ਚੋਬਰ ਨੂੰ ਇਸ ਵਰਦੀ ਲਈ ਮਾਡਲ ਦੇ ਰੂਪ 'ਚ ਚੁਣਿਆ ਅਤੇ ਇਕੱਤਰ ਹੋਈ ਕੇਂਦਰੀ ਕਮੇਟੀ ਸਾਹਮਣੇ ਉਹਨੂੰ ਯੂਨੀਫਾਰਮ ਪਹਿਨਾ ਕੇ ਪੇਸ਼ ਕੀਤਾ। ਆਪਣੇ ਦਫ਼ਤਰ ਵੜਦਿਆਂ ਜਦੋਂ ਜਨਰਲ ਦੀ ਵੇਸ਼ਭੂਸ਼ਾ 'ਚ ਮੈਡਲਾਂ, ਫੀਤਿਆਂ ਅਤੇ ਸੁਨਹਿਰੀ ਝਾਲਰਾਂ ਅਤੇ ਸੁਨਹਿਰੀ ਬਟਨਾਂ ਨਾਲ ਸਜੇ ਇਸ ਹੱਟੇ-ਕੱਟੇ ਨੌਜਵਾਨ ਨੂੰ ਸਟਾਲਿਨ ਨੇ ਦੇਖਿਆ ਤਾਂ ਉਹਨੇ ਪੁੱਛਿਆ, "ਰੰਗ-ਬਰੰਗਾ ਜਿਹਾ ਇਹ ਮੋਰ ਇੱਥੇ ਕੀ ਕਰ ਰਿਹੈ?" "ਕਾਮਰੇਡ ਸਟਾਲਿਨ, ਫ਼ਤਿਹ ਪਰੇਡ ਵਾਲੇ ਦਿਨ ਤੇਰੇ ਪਹਿਨਣ ਲਈ ਸੁਝਾਈਆਂ ਵਰਦੀਆਂ ਦੇ ਇਹ ਤਿੰਨ ਡਿਜ਼ਾਈਨ ਹਨ।" ਸਟਾਲਿਨ ਨੇ ਤਿੰਨੋਂ ਹੀ ਰੱਦ ਕਰ ਦਿੱਤੇ। ਉਹਨਾਂ ਨੂੰ ਆਪਦੀਆਂ ਅੱਖਾਂ ਤੋਂ ਦੂਰ ਲੈ ਜਾਣ ਲਈ ਕਿਹਾ। ਉਹਨੇ ਆਪਣੀ ਆਮ ਵਰਦੀ 'ਚ ਹੀ ਇਸ ਪਰੇਡ ਦੀ ਸਲਾਮੀ ਲਈ। ਲੈਨਿਨ ਦੇ ਮਕਬਰੇ 'ਤੇ ਉਹਨੇ ਮਾਈਕ ਨੂੰ ਉਂਗਲੀ ਨਾਲ ਥਪਥਪਾਉਂਦਿਆਂ ਸਾਰੇ ਪ੍ਰਾਹੁਣਿਆਂ ਦਾ ਇਸਤਕਬਾਲ ਕੀਤਾ ਅਤੇ ਫਿਰ ਉਹਨੇ ਸੰਚਾਰ ਦੇ ਮੁਖੀ ਪੋਤਾਪੋਵ ਨੂੰ ਕਿਹਾ, "ਕੀ ਤੂੰ ਸਾਰੇ ਜਹਾਨ ਨੂੰ ਦੱਸਣਾ ਚਾਹੇਂਗਾ?" ਪੋਤਾਪੋਵ ਨੇ ਕਿਹਾ, "ਹਾਂ ਕਾਮਰੇਡ ਸਟਾਲਿਨ, ਕੁੱਲ ਦੁਨੀਆ ਨੂੰ ਪਤਾ ਲੱਗਣਾ ਚਾਹੀਦੈ। ਕੁੱਲ ਜਹਾਨ ਦੇ ਸਾਰੇ ਜੰਗੀ ਸ਼ੌਕੀਨ ਕੰਨ ਖੋਲ੍ਹ ਕੇ ਇਹ ਸੁਣ ਲੈਣ।" ਇਸ ਤੋਂ ਬਾਅਦ ਆਰਕੈਸਟਰਾ ਨੇ ਆਪਣੀ ਧੁਨ ਦੀ ਸੁਰ ਉੱਚੀ ਚੁੱਕੀ ਅਤੇ ਬੁਲੰਦ ਆਵਾਜ਼ 'ਚ ਕੌਮੀ ਤਰਾਨਾ ਕੁੱਲ ਜਹਾਨ 'ਚ ਗੂੰਜਿਆ। 16 ਜੁਲਾਈ 1945 ਨੂੰ ਸਟਾਲਿਨ ਪੋਤਸਦਾਮ ਕਾਨਫਰੰਸ 'ਚ ਸ਼ਿਰਕਤ ਕਰਨ ਲਈ ਬਰਲਿਨ ਗਿਆ। ਯੇਫੀਮੋਵ ਤੇ ਓਰਲੋਵ ਨੇ ਉਸਨੂੰ ਹੋਟਲ ਦੇ ਜਿਸ ਮਹਿੰਗੇ ਕਮਰੇ 'ਚ ਠਹਿਰਾਇਆ, ਉਹਦੇ 'ਚ ਸੋਨੇ ਦੇ ਕੋਕਿਆਂ ਨਾਲ ਮੜ੍ਹਿਆ ਫਰਨੀਚਰ ਮੁਹੱਈਆ ਕੀਤਾ ਗਿਆ। ਜਦੋਂ ਸਟਾਲਿਨ ਨੇ ਇਹ ਦੇਖਿਆ ਤਾਂ ਉਹਨੇ ਫੌਰੀ ਤੌਰ 'ਤੇ ਉਸਨੂੰ ਉੱਥੋਂ ਪਰੇ ਲਿਜਾਣ ਲਈ ਕਹਿ ਆਮ ਕੁਰਸੀ, ਮੇਜ਼ ਅਤੇ ਬੈੱਡ ਆਦਿ ਲੈ ਕੇ ਆਉਣ ਲਈ ਕਿਹਾ ਅਤੇ ਉਹਨਾਂ ਦੇ ਉਸ, ਮਤਲਬ ਸਟਾਲਿਨ ਪ੍ਰਤੀ ਅਜਿਹੇ ਬੂਟ-ਚੱਟ ਪੂਛ ਹਿਲਾਊ ਵਾਲੇ ਰਵੱਈਏ ਲਈ ਝਾੜ ਪਾਈ। ਮਤਲਬ ਸਟਾਲਿਨ ਨੇ ਆਪਣੀ ਸੇਵਾ ਦੇ ਵਿੱਚ ਵਡਮੁੱਲਾ ਸਮਾਨ ਪੇਸ਼ ਕਰਨ ਵਾਲਿਆਂ ਨੂੰ ਝਿੜਕਿਆ। ਪਰ ਤਿੰਨਾਂ ਦਿਨਾਂ 'ਚ ਹੀ ਹਾਲਤ ਬਦਲ ਗਈ। ਅੰਗਰੇਜ਼ਾਂ ਦੀਆਂ ਚੋਣਾਂ 'ਚ ਚਰਚਿਲ ਚੋਣ ਹਾਰ ਗਿਆ। ਐਟਲੀ ਅਜੇ ਉਹਦੀ ਥਾਂ ਨਹੀਂ ਲੈ ਸਕਿਆ ਸੀ। ਸਟਾਲਿਨ ਨੇ ਚਰਚਿਲ ਦੀ ਵਿਦਾਇਗੀ ਮੌਕੇ ਇੱਕ ਕੰਸਰਟ ਨਾਚ-ਗਾਣੇ ਦਾ ਆਯੋਜਨ ਕੀਤਾ।
ਸਟਾਲਿਨ ਨੇ ਉਸ ਪ੍ਰੋਗਰਾਮ ਵਿਚਲੀਆਂ ਸਾਰੀਆਂ ਤਰਜ਼ਾਂ ਵਜਾਉਣ ਦੀਆਂ ਰਸਮਾਂ ਦੇ ਮੁਖੀ ਵਜੋਂ ਆਪਣਾ ਰੋਲ ਨਿਭਾਇਆ। ਉਹਨਾਂ ਨੇ ਉਸ ਪ੍ਰੋਗਰਾਮ 'ਚ ਬਾਖ, ਬੀਥੋਵਨ, ਮੋਜ਼ਾਰਟ, ਤਚੈਨੋਵਸਕੀ ਦੀਆਂ ਰਚਨਾਵਾਂ ਪੇਸ਼ ਕੀਤੀਆਂ। ਸਟਾਲਿਨ ਇੱਕ ਵਾਰੀ ਫਿਰ ਉਸ ਪ੍ਰੋਗਰਾਮ 'ਚ ਇੱਕ ਹੋਰ ਗੁਜ਼ਾਰਿਸ਼ ਲੈ ਕੇ ਆਇਆ, ਜਿਸ ਨੇ ਹਲਚਲ ਲਿਆ ਦਿੱਤੀ। ਉਹਨੇ ਕੁਝ ਫਨਕਾਰਾਂ ਨੂੰ ਕਿਹਾ ਕਿ ਉਹ ਕੁਝ ਰੂਸੀ ਲੋਕ ਧੁਨਾਂ ਸੁਣਾ ਸਕਦੇ ਹਨ। ਇਉਂ ਜਾਪਦਾ ਸੀ ਕਿ ਇਹਨਾਂ 'ਚੋਂ ਕੋਈ ਵੀ ਇਹ ਗਾ ਨਹੀਂ ਸਕੇਗਾ, ਕਿਉਂਕਿ ਉਹ ਤਾਂ ਸ਼ਾਸਤਰੀ ਗਾਇਕ ਸਨ। ਪਰ ਜੀ ਵਾਰਾਨੋਵਾ ਉੱਠ ਕੇ ਸਾਹਮਣੇ ਆਈ। ਉਹਨੂੰ ਸੁਣਦਿਆਂ ਪਿਆਨੋ 'ਤੇ ਉਹਦਾ ਸਾਥ ਸਟਾਲਿਨ ਨੇ ਦਿੱਤਾ। ਉਹ ਸੋਵੀਅਤ ਗੀਤਾਂ ਤੇ ਧੁਨਾਂ ਨੂੰ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਇਹਨਾਂ ਲੋਕ ਧੁਨਾਂ 'ਤੇ ਉਹਨੇ ਮਾਣ ਮਹਿਸੂਸ ਕੀਤਾ। ਫਿਰ ਉਸਨੇ ਉਹਨੂੰ ਗੁਲਾਬ ਦੇ ਖੂਬਸੂਰਤ ਫੁੱਲਾਂ ਦਾ ਇੱਕ ਗੁਲਦਸਤਾ ਭੇਂਟ ਕੀਤਾ। ਲਓ ਜੀ ਸਾਥੀਓ, ਆਪਣੀ ਇਸ ਨੌਵੀਂ ਪੇਸ਼ਕਸ਼ ਦੇ ਵਿੱਚ ਇਸ ਕਿਤਾਬ ਦੇ ਸੱਤਵਾਂ ਤੇ ਅੱਠਵਾਂ ਦੋ ਭਾਗ ਪੜ੍ਹੇ ਗਏ। ਹੁਣ ਆਪਾਂ 10ਵੀਂ ਪੇਸ਼ਕਸ਼ ਦੇ ਵਿੱਚ ਸੰਬੰਧਿਤ ਕਿਤਾਬ ਦਾ ਨੌਵਾਂ ਭਾਗ ਪੜ੍ਹਾਂਗੇ, ਰਹਿਮਦਿਲ ਅਤੇ ਕਠੋਰ। ਲਾਲ ਸਲਾਮ ਸਾਥੀਓ।